ਉਹਾਂ ਉਹਦਾ ਨਾਮ ਨਹੀਂ ਕੋਈ ਦਿੱਤਾ ਸ਼ਹਿਰ ਦਾ, ਪਰ ਕਈ ਕਹਿੰਦੇ ਆ ਜੀ ਇਹ ਹਰਿਆਣਾ ਦੀ ਗਾਥਾ ਹੈ, ਜਦ ਗੁਰੂ ਨਾਨਕ ਸਾਹਿਬ ਇੱਥੋਂ ਸਫ਼ਰ ਕਰਕੇ ਲੰਘੇ ਨੇ ਦਿੱਲੀਓਂ ਹੋ ਕੇ। ਸਤਿਗੁਰ ਜੀ ਸ਼ਹਿਰ ਦੇ ਬਾਹਰ ਉੱਥੇ ਜ਼ਿਕਰ ਕੀਤਾ ਅਮਕਾ ਅਮਕਾ ਪਿੰਡ, ਉਹ ਥਾਂ ਤੇ ਸਤਿਗੁਰ ਜੀ ਟਿਕੇ। ਇੱਕ ਸਿੱਖ ਸੇਵਕ ਅਭਿਆਗਤ ਆਇਆ, ਸੱਚੇ ਪਾਤਸ਼ਾਹ ਬਹੁਤ ਪਾਲਾ ਵਰਤਦਾ, ਕੱਕਰ ਮੀਂਹ ਦਾ ਪਤਾ ਨਹੀਂ, ਪਰ ਮੇਰੀ ਕੁੱਲੀ ਕੱਖਾਂ ਦੀ ਹੈ, ਮੈਨੂੰ ਤੁਹਾਨੂੰ ਕਹਿਣ ਨੂੰ ਵੀ ਸ਼ਰਮ ਆਉਂਦੀ ਹੈ, ਮੈਂ ਤੁਹਾਨੂੰ ਕਿੱਥੇ ਲੈ ਕੇ ਜਾਵਾਂ। ਇੱਕੋ ਇੱਕ ਮੰਜਾ ਹੈ, ਉਹ ਤੁਹਾਡੇ ਲਈ ਤੁਸਾਂ ਲਈ ਹੈ, ਮੈਂ ਥੱਲੇ ਪੈ ਜਾਵਾਂਗਾ। ਜੋ ਦਾਣੇ ਮੇਰੇ ਘਰ ਦੇ ਵਿੱਚ ਡੱਬਿਆਂ 'ਚ ਪਏ ਨੇ ਮੈਂ ਪਕਾ ਕੇ ਤੁਹਾਨੂੰ ਛਕਾਉਣਾ ਚਾਹੁੰਦਾ, ਪਰ ਮੈਂ ਬਹੁਤ ਨੀਚ ਤੇ ਮੈਂ ਬਹੁਤ ਗਰੀਬ ਹਾਂ, ਪਰ ਮੈਨੂੰ ਸ਼ਰਮਿੰਦਗੀ ਹੋ ਰਹੀ ਹੈ ਮੈਂ ਤੁਹਾਨੂੰ ਕਿਵੇਂ ਸੱਦਾਂ, ਪਰ ਮੈਂ ਸੱਦਣਾ ਚਾਹੁੰਦਾ। ਮਹਾਰਾਜ ਕਹਿੰਦੇ ਭਲਿਆ ਭਾਵੇਂ ਤੇਰਾ ਘਰ ਛੋਟਾ ਹੈ ਪਰ ਦਿਲ ਘਰ ਵੱਡਾ ਹੈ, ਅਸੀਂ ਤੇਰੇ ਦਿਲ ਰੂਪੀ ਘਰ ਦੇ ਪੇਰ ਪ੍ਰੇਮ ਨੂੰ ਦੇਖ ਕੇ ਚੱਲਦੇ ਹਾਂ। ਮਹਾਰਾਜ ਉੱਥੇ ਰਾਤ ਰੁਕੇ, ਅੰਮ੍ਰਿਤ ਵੇਲਾ ਇਲਾਹੀ ਕੀਰਤਨ ਕੀਤਾ, ਭਾਈ ਮਰਦਾਨਾ ਜੀ ਨੇ ਰਬਾਬ ਵਜਾਈ। ਉਹ ਘਾਹੀ ਸੀ, ਉਹਨੇ ਜਾ ਕੇ ਘਾਹ ਵੱਢਣੀ ਸੀ ਤੇ ਜਾ ਕੇ ਆਪਣੇ ਮਾਲਕਾਂ ਨੂੰ ਦੇਣੀ ਸੀ। ਉਹ ਸਤਿਗੁਰੂ ਜੀ ਤੋਂ ਇਜਾਜ਼ਤ ਲੈ ਕੇ ਬਿਲਕੁਲ ਸਵੇਰ ਵੇਲੇ ਅੰਮ੍ਰਿਤ ਵੇਲਾ ਜਿਹਨੂੰ ਕਹਿੰਦੇ ਜੀ ਚਾਨਣ ਹੋਣ ਲੱਗਾ, ਉਹ ਕਹਿੰਦਾ ਜੀ ਮੈਂ ਘਾਹ ਵੱਢ ਕੇ ਆਵਾਂ। ਮਹਾਰਾਜ ਕਹਿੰਦੇ ਜਾ, ਅਸੀਂ ਨਹੀਂ ਜਾਂਦੇ ਪਿੱਛੋਂ, ਪਰਵਾਹ ਨਾ ਕਰ, ਤੂੰ ਆ ਆਪਣਾ ਕਿਰਤ ਕਰਕੇ ਆ। ਉਹ ਗਿਆ ਤੇ ਮਹਾਰਾਜ ਜੀ ਨੇ ਕਿਹਾ ਵੀ ਇਹਦੇ ਘਰ ਨੂੰ ਅੱਗ ਲਾਓ। ਹੁਣ ਇਹ ਫਿੱਟ ਨਹੀਂ ਬੈਠਦੀਆਂ ਸਾਨੂੰ ਗੱਲਾਂ, ਪਰ ਜਨਮ ਸਾਖੀ ਦਾ ਮੈਂ ਫਿਰ ਰੈਫਰੈਂਸ ਦਿੱਤਾ। ਮਹਾਰਾਜ ਜੀ ਨੇ ਭਾਈ ਮਰਦਾਨੇ ਨੂੰ ਕਿਹਾ ਇਹਨੂੰ ਸਾੜ ਦੇ, ਇਹਦੀ ਕੱਖਾਂ ਦੀ ਕੁਲੀ ਨੂੰ। ਮਹਾਰਾਜ ਕਹਿੰਦੇ ਸੱਤ ਹੈ ਜੀ, ਸੱਤ ਹੈ। ਮਹਾਰਾਜ ਜੀ ਨੇ ਅੱਗ ਲਵਾਤੀ। ਆਇਆ ਦੇਖ ਕੇ ਹੈਰਾਨ ਹੋ ਗਿਆ, ਸੱਚੇ ਪਾਤਸ਼ਾਹ ਇਹ ਕੀ, ਇਹ ਕੀ ਵਾਪਰਿਆ, ਇਹ ਕੀ ਵਾਪਰ ਗਿਆ, ਅੱਗ ਕਿਵੇਂ ਲੱਗ ਗਈ, ਇਹ ਤੁਹਾਨੂੰ ਤੇ ਕੁਛ ਨਹੀਂ ਹੋਇਆ। ਉਹਨੂੰ ਇਹ ਫਿਕਰ ਪੈ ਗਈ ਕਿ ਸਤਿਗੁਰੂ ਜੀ ਕਿੱਥੇ ਤੁਹਾਨੂੰ ਆਂਚ, ਪਰ ਮਹਾਰਾਜ, ਪਰ ਉਹਦਾ ਮਨ ਅੰਦਰ ਕਹਿੰਦਾ ਕੋਈ ਨਹੀਂ ਸੱਚੇ ਪਾਤਸ਼ਾਹ, ਇਹ ਵੀ ਤੁਸੀਂ ਦਿੱਤਾ ਸੀ, ਅੱਗੇ ਵੀ ਤੁਸੀਂ ਦੋਗੇ। ਮਹਾਰਾਜ ਜੀ ਨੇ ਫਿਰ ਸਿੱਖਾਂ ਨੂੰ ਕਹਿ ਕੇ ਹੁਕਮ ਕਰਕੇ ਜਿਹੜੇ ਗੁਰੂ ਕੇ ਸਿੱਖ ਸਨ ਉਹਨੂੰ ਬਹੁਤ ਸੋਹਣੀ ਸਰਾਂ ਬਣਾ ਕੇ ਦਿੱਤੀ। ਕਿਉਂ? ਕਿਹਾ ਕਿ ਸੇਵਕਾ ਤੇਰਾ ਦਿਲ ਇੰਨਾ ਵੱਡਾ ਹੈ ਪਰ ਤੇਰੇ ਕੋਲ ਥਾਂ ਨਹੀਂ, ਪਰ ਸੇਵਾ ਦਾ ਤੇਰਾ ਬੜਾ ਮਕਸਦ ਹੈ। ਜੇ ਤੇਰੇ ਅੰਦਰ ਸੇਵਾ ਦਾ ਖਿਆਲ ਹੈ ਨਾ, ਫਿਰ ਗੁਰੂ ਨਾਨਕ ਸਾਹਿਬ ਤੈਨੂੰ ਸਰਾਂ ਹੀ ਬਣਾ ਕੇ ਦੇਗਾ, ਵੱਡੀ ਤੈਨੂੰ ਥਾਂ। ਉਹ ਵੱਡੀ ਥਾਂ ਬਣੀ ਜੀ। ਸ਼ੇਰ ਸ਼ਾਹ ਸੂਰੀ ਮਾਰਗ ਦੇ ਵਿੱਚ ਵੀ ਬਾਅਦ 'ਚ ਜ਼ਿਕਰ ਆਇਆ, ਉੱਥੋਂ ਲੰਘਦੇ ਵੜਦੇ ਲੋਕੀ ਉੱਥੇ ਭਗਤੀ ਕਰਨ ਵਾਲੇ ਠਹਿਰਦੇ ਰਹੇ ਨੇ ਜੀ। ਉਹ ਫਿਰ ਕਰਤਾਰਪੁਰ ਵੀ ਆਇਆ ਮਹਾਰਾਜ ਜੀ ਦੇ ਕੋਲ ਸਿੱਖ ਬਣ ਕੇ। ਸੋ ਇਹ ਸਤਿਗੁਰ ਜੀ ਦੀ ਰਹਿਮਤ ਹੈ। ਗੁਰੂ ਪਾਤਸ਼ਾਹ ਕਹਿੰਦੇ ਹੈ ਜੇ ਕੱਖਾਂ ਦੀ ਕੁੱਲੀ 'ਚ ਵੀ ਰਹਿਣ ਵਾਲਾ ਹੈ ਨਾ, ਫਿਰ ਉਹ ਇੱਕ ਗੱਲ ਯਾਦ ਰੱਖੇ, ਏਹਾ ਵਸਤ ਫਬੀ, ਇੱਕ ਸਿਮਰਨ, ਇੱਕ ਸੇਵਕਾ ਸੇਵਕ ਬਣ ਕੇ ਸਿੱਖਾਂ ਦੀ ਸੇਵਾ, ਭਗਤੀ ਕਰਨ ਵਾਲਿਆਂ ਲਈ ਪਿਆਰ ਰੱਖ। ਤੇ ਸਤਿਗੁਰ ਜੀ ਕਹਿੰਦੇ ਹੈ ਬਾਕੀ ਸਾਰੀ ਚੀਜ਼ਾਂ ਮਿੱਥਿਆ ਹੈ, ਪਰ ਜੇ ਇਹ ਪਿਆਰ ਹੋਏਗਾ, ਇਹ ਪਿਆਰ ਤੈਨੂੰ ਦਰਗਾਹੀ ਸੁੱਖ ਤੇ ਸ਼ੋਭਾ ਬਖਸ਼ੇਗਾ।